ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਬੈਲਜੀਅਮ 'ਚ ਹੋਣ ਵਾਲੀ ਹਾਕੀ ਵਿਸ਼ਵ ਲੀਗ ਸ਼ੁਰੂ ਹੋਣ 'ਚ ਸਿਰਫ ਦਸ ਦਿਨ ਬਚੇ ਨੇ। ਵਿਸ਼ਵ ਲੀਗ ਤੋਂ ਪਹਿਲਾਂ ਭਾਰਤੀ ਟੀਮ ਦੀ ਇੱਕ ਮਸ਼ਹੂਰੀ ਤਿਆਰ ਕੀਤੀ ਗਈ ਹੈ, ਜੋ ਹਾਕੀ ਫੈਨਸ ਨੂੰ ਬੇਹੱਦ ਪਸੰਦ ਆ ਰਹੀ ਹੈ। ਇਸ ਮਸ਼ਹੂਰੀ 'ਚ ਭਾਰਤੀ ਟੀਮ ਦੇ ਕਪਤਾਨ ਸਰਦਾਰ ਸਿੰਘ ਅਤੇ ਉਹਨਾਂ ਦੇ ਸਾਥੀ ਖਿਡਾਰੀ ਇੱਕ ਪ੍ਰੈਸ ਕਾਨਫਰੰਸ ਵਿੱਚ ਬੈਠੇ ਨਜ਼ਰ ਆ ਰਹੇ ਨੇ। ਕੁਝ ਮੀਡੀਆ ਕਰਮੀ ਇਹਨਾਂ ਖਿਡਾਰੀਆਂ ਨੂੰ ਸਵਾਲ ਕਰਦੇ ਨੇ ਅਤੇ ਜਵਾਬ ਵਿੱਚ ਸਰਦਾਰ ਸਿੰਘ ਉਹਨਾਂ ਦੇ ਸਾਥੀ ਕੁਝ ਕਰਾਰੀਆਂ ਗੱਲਾਂ ਕਹਿੰਦੇ ਨੇ। ਜਿੱਥੇ ਟੀਮ ਆਪਣੀਆਂ ਉਪਲਬਧੀਆਂ ਗਿਣਵਾਉਂਦੀ ਹੈ, ਉੱਥੇ ਹੀ ਇੱਕ ਖਿਡਾਰੀ ਇਹ ਕਹਿੰਦਾ ਹੈ ਕਿ ਟੀਮ ਵੱਡੀਆਂ ਉਪਲਬਧੀਆਂ ਤੋਂ ਬਾਅਦ ਵੀ ਦੇਸ਼ ਦੇ ਦਿਲ 'ਚ ਜਗ੍ਹਾ ਨਹੀਂ ਬਣਾ ਸਕੀ ਹੈ। ਇਸ ਮਸ਼ਹੂਰੀ ਨੂੰ ਦਰਸ਼ਕ ਪਸੰਦ ਕਰ ਰਹੇ ਨੇ ਅਤੇ ਲੱਗਦਾ ਹੈ ਕਿ ਇਸ ਨਾਲ ਟੀਮ ਨੇ ਦਰਸ਼ਕਾਂ ਨੂੰ ਰਾਸ਼ਟਰੀ ਖੇਡ ਦੀ ਯਾਦ ਦਿਵਾ ਦਿੱਤੀ ਹੈ। ਹਾਕੀ ਵਿਸ਼ਵ ਲੀਗ ਲਈ ਭਾਰਤੀ ਟੀਮ ਦਾ ਐਲਾਨ ਹੋ ਚੁੱਕਿਆ ਹੈ। ਹਾਕੀ ਵਿਸ਼ਵ ਲੀਗ ਦੇ ਮੈਚ ਬੈਲਜੀਅਮ 'ਚ ਵੀਹ ਜੂਨ ਤੋਂ ਸ਼ੁਰੂ ਹੋਣਗੇ। ਵੀਹ ਜੂਨ ਤੋਂ ਪੰਜ ਜੁਲਾਈ ਤੱਕ ਖੇਡੀ ਜਾਣ ਵਾਲੀ ਇਸ ਲੀਗ ਵਿੱਚ ਕੁੱਲ ਦਸ ਟੀਮਾਂ ਹਿੱਸਾ ਲੈਣਗੀਆਂ। ਇਹਨਾਂ ਦਸ ਟੀਮਾਂ ਨੂੰ ਦੋ ਪੂਲਸ ਦੇ ਵਿੱਚ ਵੰਡਿਆ ਗਿਆ ਹੈ, ਪੂਲ A ਅਤੇ ਪੂਲ B। Pool A ਅਤੇ ਪੂਲ B 'ਚ ਪੰਜ ਪੰਜ ਟੀਮਾਂ ਰੱਖੀਆਂ ਗਈਆਂ ਨੇ। ਪੂਲ A 'ਚ ਸ਼ਾਮਿਲ ਨੇ ਫਰਾਂਸ, ਪੋਲੈਂਡ, ਪਾਕਿਸਤਾਨ, ਆਸਟ੍ਰੇਲੀਆ ਅਤੇ ਭਾਰਤ। ਪੂਲ B 'ਚ ਸ਼ਾਮਿਲ ਟੀਮਾਂ ਹਨ ਚੀਨ, ਆਇਰਲੈਂਡ, ਮਲੇਸ਼ੀਆ, ਗ੍ਰੇਟ ਬ੍ਰਿਟੇਨ ਅਤੇ ਬੈਲਜੀਅਮ। ਇਸ ਲੀਗ 'ਚ ਭਾਰਤੀ ਟੀਮ ਦੀ ਕਮਾਂਡ ਸੰਭਾਲਣਗੇ ਸਭ ਤੋਂ ਤਜਰਬੇਕਾਰ ਖਿਡਾਰੀ ਸਰਦਾਰ ਸਿੰਘ, ਜਦਕਿ ਲੀਗ 'ਚ ਭਾਰਤ ਦੀ ਉਪਕਪਤਾਨੀ ਹੋਏਗੀ ਪੀ ਆਰ ਸ੍ਰੀਜੇਸ਼ ਦੇ ਹੱਥ।